ਤਕਰੀਬਨ ਅੱਧੀ ਸੜਕ ਤਾਂ ਮੱਲੀ ਹੋਈ ਹੈ।
ਅੱਜ ਦਾ ਜਿਹੜਾ ਮੈਟਰ ਆ, ਇਹ ਜਿਹੜੀਆਂ ਨਜਾਇਜ਼ ਤੌਰ ਤੇ ਗੱਡੀਆਂ ਖਲੋਤੀਆਂ ਨੇ ਰੋਡ ਦੇ ਉੱਤੇ, ਮਾਈਨਿੰਗ ਵਾਲਿਆਂ ਨੇ ਇਹਨਾਂ ਦੇ ਪਰਚੇ ਕੀਤੇ ਨੇ। ਜਿਹੜੀਆਂ ਗੱਡੀਆਂ ਨੇ ਨਜਾਇਜ਼ ਤੌਰ ਤੇ ਰੋਡ ਤੇ ਖਲੋਤੀਆਂ ਨੇ, ਇਹ ਐਕਸੀਡੈਂਟ ਨੂੰ ਸੱਦਾ ਦੇ ਰਹੀਆਂ ਨੇ।
ਮੰਗ ਪੱਤਰ ਦੇ ਕੇ ਆਇਆ ਕਿ ਆਹ ਤੁਸੀਂ ਦੇਖੋ, ਤੁਹਾਡੇ ਆਹ ਸੱਜੇ ਪਾਸੇ ਵੀ ਗੱਡੀਆਂ ਖਲੋਤੀਆਂ, ਖੱਬੇ ਪਾਸੇ ਖਲੋਤੀਆਂ ਹੈ। ਇਹ ਅ, ਤਕਰੀਬਨ ਅੱਧੀ ਸੜਕ ਤਾਂ ਮੱਲੀ ਹੋਈ ਹੈ। ਇਹ ਆਹ ਜਿਹੜੀ ਐਸ ਬੀ I road ਹੈ ਤੇ ਇੱਕ ਗੱਡੀ ਤਾਂ ਬਿਲਕੁਲ ਅੱਧੀ ਸ- ਸੜਕ ਦੇ ਵਿਚਕਾਰ ਹੈ, ਜਿੱਥੇ ਕਿ ਨਾਰਮਲ ਐਕਸੀਡੈਂਟ ਦਾ ਖਤਰਾ ਹੀ ਖਤਰਾ ਹੈ। ਆਹ ਸਾਹਮਣੇ ਤੁਹਾਡੇ ਟਰੱਕ ਖੜਾ ਜੀ, ਇਹਦੇ ਵਿੱਚ ਇੱਕ ਅ, ਪੰਜ ਸੱਤ ਦਿਨ ਹੋਏ ਆ, ਇੱਕ ਬ- ਬੰਦਾ ਤੇ ਬੀਬੀ ਵੱਜੇ ਜੀ, ਉਹਨਾਂ ਦਾ ਐਕਸੀਡੈਂਟ ਹੋ ਕੇ ਮੇਰੇ ਖਿਆਲ 'ਚ ਮੈਂ ਸੁਣਿਆ ਹੈ ਕਿ ਬੀਬੀ ਦੀ ਮੌਤ ਵੀ ਹੋ ਗਈ ਹੈ। ਉਹ ਇਹ ਬਿਲਕੁਲ ਕੰਮ ਕਰਨੀ ਨਹੀਂ ਸੁੱਤੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕੀ ਹੋਣ ਡਿਆ, ਕੀ ਨਹੀਂ ਹੋ ਗਿਆ। ਜਿਹਦੇ ਸਾਡੇ ਨਾਲ ਵਾਲੀ ਗੱਲ ਹੀ ਹੈ, ਜੇ ਇੱਥੇ ਜਗ੍ਹਾ ਨਹੀਂ ਹੈਗੀ, ਸਟੇਟ ਦੇ ਆਪਣੇ ਗਵਰਨਮੈਂਟ ਕਾਲਜ ਜਗ੍ਹਾ ਬਥੇਰੀ ਹੈਗੀ ਆ, ਆਈਟੀਆਈ ਕਿਤੇ ਖਿਲਾਰ ਲੈਣ, ਜਿੱਥੇ ਮਰਜ਼ੀ ਖਿਲਾਰਨ, ਪਰ ਸੜਕ ਦੇ ਉੱਤੇ ਨਾ ਗੱਡੀਆਂ ਖੜ੍ਹਨ। ਹੁਣ ਡੀਐਸਪੀ ਸਾਹਿਬ ਨੇ ਕਿਹਾ ਜਿਵੇਂ ਜੇ ਅਸੀਂ ਉਹਨਾਂ ਨੂੰ ਅਸੀਂ ਮ- ਮੰਨਦੇ ਹਾਂ ਕਿ ਉਹ ਮਤਲਬ ਸੀਨੀਅਰ ਅਫਸਰ ਹੈਗੇ ਆ, ਉਹ ਜੋ ਉਹਨਾਂ ਕਿਹਾ ਉਹ ਪੂਰਾ ਕਰਨਗੇ। ਉਹਨਾਂ ਸਾਨੂੰ ਵਾਅਦਾ ਦਵਾਇਆ ਕਿ ਤਿੰਨ ਦਿਨ ਦੇ ਵਿੱਚ ਵਿਸ਼ਵਾਸ ਦਵਾਇਆ ਕਿ ਤਿੰਨ ਦਿਨ ਦੇ ਵਿੱਚ ਅਸੀਂ ਸੜਕ ਖਾਲੀ ਕਰਾ ਦਾਂਗੇ।
ਅੱਜ ਦਾ ਜਿਹੜਾ ਮੈਟਰ ਆ, ਇਹ ਜਿਹੜੀਆਂ ਨਜਾਇਜ਼ ਤੌਰ ਤੇ ਗੱਡੀਆਂ ਖਲੋਤੀਆਂ ਨੇ ਰੋਡ ਦੇ ਉੱਤੇ, ਮਾਈਨਿੰਗ ਵਾਲਿਆਂ ਨੇ ਇਹਨਾਂ ਦੇ ਪਰਚੇ ਕੀਤੇ ਨੇ। ਨਜਾਇਜ਼ ਜਿਹੜੇ ਰੇਤਾ ਲੋਕੀ ਵੇਚਦੇ ਸੀ ਜਾਂ ਲਿਆਉਂਦੇ ਆ, ਉਹਨਾਂ ਦੇ ਪਰਚੇ ਕਰਕੇ ਇਹਨਾਂ ਰੋਡ ਤੇ ਖਿਲਾਰੀਆਂ ਨੇ। ਜਿਹੜੀਆਂ ਗੱਡੀਆਂ ਨੇ ਨਜਾਇਜ਼ ਤੌਰ ਤੇ ਰੋਡ ਤੇ ਖਲੋਤੀਆਂ ਨੇ, ਇਹ ਐਕਸੀਡੈਂਟ ਨੂੰ ਸੱਦਾ ਦੇ ਰਹੀਆਂ ਨੇ। ਉਹਦੇ ਸਬੰਧ ਵਿੱਚ ਅੱਜ ਅਸੀਂ ਐਸਡੀਐਮ ਆਪਣੇ ਡੀਪੀ ਸਾਹਿਬ ਨੂੰ ਇੱਕ ਆਪਣੀ ਜਥੇਬੰਦੀ ਵੱਲੋਂ ਮੈਮੋਰੰਡਮ ਦਿੱਤਾ ਆ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਗਲੇ ਤਿੰਨ ਦਿਨ ਦੇ ਵਿੱਚ ਵਿੱਚ ਇਹ ਰੋਡ ਜਿਹੜਾ ਸਾਡਾ ਸਾਰਾ ਖਾਲੀ ਕਰਵਾਤਾ ਜਾਏਗਾ।
ਲੱਗਦਾ ਪੁਲਿਸ ਲੋਕਾਂ ਨੂੰ ਪਾਠ ਪੜ੍ਹਾਉਂਦੀ ਹੈ ਟ੍ਰੈਫਿਕ ਨਿਯਮਾਂ ਦਾ, ਪਰ ਆਪ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੀ।
ਦੇਖੋ, ਦੀਵੇ ਥੱਲੇ ਹਨੇਰਾ ਹੁੰਦਾ ਆ, ਉਹਨਾਂ ਨੂੰ ਉਹ ਭੁੱਲ ਹੀ ਗਏ ਨੇ ਕਿ ਆਪਾਂ ਗੱਡੀਆਂ ਜਿਹੜੀਆਂ ਨੇ ਗਲਤ ਰੋਡ ਤੇ ਲਾਈਆਂ ਨੇ, ਗਲਤ ਸਾਈਡ ਤੇ ਲਾਈਆਂ ਨੇ। ਉਹਨਾਂ ਨੂੰ ਸ਼ਾਇਦ ਚੇਤਾ ਹੀ ਭੁੱਲ ਗਿਆ ਆ। ਉਹ ਇੰਨੇ ਕੰਮ 'ਚ ਬਿਜੀ ਨੇ, ਉਹਨਾਂ ਨੂੰ ਚੇਤਾ ਨਹੀਂ ਆਇਆ। ਅੱਜ ਅਸੀਂ ਪ੍ਰਸ਼ਾਸਨ ਨੂੰ ਚੇਤਾ ਕਰਾਉਣ ਆਏ ਆ, ਭਾਈ ਜਿਹੜੀਆਂ ਤੁਸੀਂ ਗੱਡੀਆਂ ਲਾਈਆਂ ਨੇ ਉਹ ਗਲਤ ਜਗ੍ਹਾ ਲਾਈਆਂ ਨੇ, ਕਿਰਪਾ ਕਰਕੇ ਇਹਨੂੰ ਖਾਲੀ ਜਗ੍ਹਾ ਤੇ ਗੱਡੀਆਂ ਨੂੰ ਸ਼ਿਫਟ ਕਰੋ।
ਜਿਸ ਦਿਨ ਮਾਮਲੇ ਦਰਜ ਕੀਤੇ ਗਏ ਸੀ ਤਾਂ ਉਸ ਦਿਨ ਵੀ ਸਾਡੀ ਗੱਲ ਹੋਈ ਤੇ ਕਹਿੰਦੇ ਸੀ ਸਾਡੇ ਕੋਲ ਜਗ੍ਹਾ ਨਾ ਹੋਣ ਕਰਕੇ ਇੱਥੇ ਜਿਹੜਾ ਇਹਨਾਂ ਟਰੱਕਾਂ ਨੂੰ ਲਗਾਇਆ ਗਿਆ, ਜਗ੍ਹਾ ਦੀ ਘਾਟ ਕਰਕੇ।
ਫਿਰ ਜਗ੍ਹਾ ਜੇ ਨਹੀਂ ਹੈਗੀ ਤੇ ਲੋਕਾਂ ਦੇ ਚਲਾਨ ਨਾ ਕੱਟੋ। ਜਦੋਂ ਜਗ੍ਹਾ ਹੈਗੀ ਉਦੋਂ ਗੱਡੀਆਂ ਫੜਦੇ ਹੋ ਤੁਸੀਂ। ਹੁਣ ਤੁਸੀਂ ਮੁਜਰਮ ਫੜਦੇ, ਜੇ ਤੁਹਾਡੇ ਕੋਲ ਜੇਲ੍ਹ 'ਚ ਜਗ੍ਹਾ ਹੀ ਨਹੀਂ ਹੈਗੀ ਤੇ ਫੜ ਕੇ ਰੱਖੋਗੇ ਕਿੱਥੇ? ਜੇ ਜਗ੍ਹਾ ਹੈ ਹੀ ਨਹੀਂ ਜੇਲ੍ਹ 'ਚ ਤੇ ਮੁਜਰਮ ਫੜੋ ਨਾ, ਤੇ ਜਗ੍ਹਾ ਹੈਗੀ ਤੇ ਫੇਰ ਹੀ ਫੜਦੇ ਜੇ ਨਾ। ਤੇ ਉਹਦੀ ਪਹਿਲਾਂ ਜਗ੍ਹਾ ਤਿਆਰ ਕਰੋ ਫਿਰ, ਤੇ ਫਿਰ ਗੱਡੀਆਂ ਦਾ ਚਲਾਨ ਕੱਟ ਲਿਓ।
ਜੇਕਰ ਜੇ ਕੋਈ ਵੱਡਾ ਹਾਦਸਾ ਵਾਪਰਦਾ ਤੇ ਇਹਦਾ ਕਾਰਨ ਜਿਹੜਾ ਵਾ ਕੀ ਬਣੇਗਾ ਤਾਂ ਕੌਣ ਇਹਦਾ ਜ਼ਿੰਮੇਵਾਰ ਹੋਵੇ?
ਵੇਖੋ, ਅਸੀਂ ਤੇ ਸਪਸ਼ਟ ਤੌਰ ਤੇ ਡਿਪਟੀ ਸਾਹਿਬ ਨੇ ਗੱਲ ਪੱਕੇ ਤੌਰ ਤੇ ਦੱਸੀ ਆ, ਅਗਰ ਕੋਈ ਹਾਦਸਾ ਵਾਪਰਿਆ, ਕਿਸੇ ਦਾ ਜਾਨੀ ਔਰ ਮਾਲੀ ਨੁਕਸਾਨ ਹੋਇਆ, ਪ੍ਰਸ਼ਾਸਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਵੇਗਾ।
ਜੇਕਰ ਤੁਹਾਡੇ ਅਕੋਰਡਿੰਗ ਜੋ ਤੁਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਕਾਰਵਾਈ ਨਹੀਂ ਹੁੰਦੀ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਫਿਰ ਥੋੜ੍ਹਾ ਜਿਹਾ ਸਖਤ ਹੋਏਗਾ ਸਾਡਾ ਐਕਸ਼ਨ।
ਬਿਲਕੁਲ ਸੱਚ ਗੱਲ ਆ। ਇਹ ਐਵੇਂ ਕਿਸੇ ਦੇ ਧੀ ਪੁੱਤ ਨਹੀਂ ਅਸੀਂ ਮਰਵਾਉਣੇ, ਫਿਰ ਅਸੀਂ ਸਖਤ ਕਰਾਂਗੇ।
ਇਹ ਮੈਂ ਤੇ ਇਹਦੇ ਬਾਰੇ ਇਹੋ ਕਹਿਣਾ ਚਾਹਾਂਗਾ ਵੀ ਇਹ ਗੱਡੀਆਂ ਜਿਹੜੀ ਜਿਸ ਤਰ੍ਹਾਂ ਲੱਗਿਆ, ਇਹ ਇਹ ਜਿਸ ਤਰ੍ਹਾਂ ਅੰਮ੍ਰਿਤਸਰ ਆਪਾਂ ਜਹਾਜ਼ਗੜ੍ਹ ਵੇਖਦੇ ਨਾ ਜਾ ਕੇ ਕਬਾੜ, ਇਹ ਉਸ ਤਰ੍ਹਾਂ ਥਾਣਾ ਘੱਟ ਤੇ ਕਬਾੜਖਾਨਾ ਜ਼ਿਆਦਾ ਲੱਗ ਰਿਹਾ ਵਾ। ਇਹ ਇਹ ਉਹਦੇ ਵਾਸਤੇ ਅੱਜ ਅਸੀਂ ਇੱਕ ਮੈਮੋਰੰਡਮ ਲਿਖ ਕੇ ਡੀਐਸਪੀ ਸਾਹਿਬ ਨੂੰ ਦਿੱਤਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ ਤਿੰਨ ਦਿਨ ਦੇ ਵਿੱਚ ਵਿੱਚ ਇਹ ਖਾਲੀ ਕਰਾਂਗੇ। ਹਾਦਸਾ ਜਿਹੜਾ ਇਹ ਹੋਣ ਤੋਂ ਵੱਡੇ ਹਾਦਸੇ ਹੋਣ ਤੋਂ ਟਲ ਜਾਣ। ਦੁਨੀਆ ਬਹੁਤ ਔਖੀ ਆ। ਇੱਕ ਪ- ਪੁਲਿਸ ਡਿਪਾਰਟਮੈਂਟ ਦਾ ਹੋਣ ਕਰਕੇ ਇਹ ਗੱਲ ਨਹੀਂ ਉਠਾ ਸਕੇ ਲੋਕ, ਕਿਉਂਕਿ ਡਰਦੇ ਆ ਪੁਲਿਸ ਤੋਂ, ਇਹ ਸਾਨੂੰ ਕੁਝ ਐਂ ਨਾ ਕਰ ਦੇਣ, ਉਹ ਨਾ ਕਰ ਦੇਣ। ਪਰ ਸਾਡੀ ਗੱਲ ਬਹੁਤ ਧਿਆਨ ਨਾਲ ਸੁਣੀ ਉਹਨਾਂ ਨੇ, ਡੀਐਸਪੀ ਸਾਹਿਬ ਨੇ। ਉਹਨਾਂ ਨੇ ਆਖਿਆ ਕਿ ਮੇਰੇ ਧਿਆਨ 'ਚ ਆ ਗੱਲ, ਇਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਖਾਲੀ ਕਰਵਾਵਾਂਗੇ ਤੇ ਸਾਫ਼ ਸਾਫ਼ ਹੋ ਜਾਊਗਾ। ਇਹ ਤੇ ਵੇਖੋ ਦੋਨੇ ਬੰਨੇ ਮਤਲਬ ਲੱਗਦਾ ਨਹੀਂ ਥਾਣੇ ਦੀ ਲੋਕੇਸ਼ਨ ਹੀ ਮਾਰੀ ਗਈ ਹੈ, ਸਾਰਾ ਕਬਾੜ ਕਰਨਾ ਹੀ ਲੱਗੀ ਜਾਂਦਾ। ਬਾਕੀ ਅਦਰਵਾਈਜ਼ ਜੇ ਨਹੀਂ ਇਹਨਾਂ ਕੋਲ ਜਗ੍ਹਾ ਹੈਗੀ ਤੇ ਜਿਹੜੇ ਜਦੋਂ ਇਹ ਮੁਕੱਦਮਾ ਕਰਦੇ ਆ, ਦਰਜ ਕਰਦੇ ਆ, ਉਹਦੇ ਘਰ ਹੀ ਰੱਖ ਦੇਣ, ਉੱਥੇ ਬਾਉਂਡ ਕਰ ਹੋਣ, ਉੱਥੇ ਤਾਲਾ ਮਾਰ ਦੇਣ, ਸੰਗਲ ਮਾਰ ਦੇਣ, ਉੱਥੇ ਆਪਣਾ ਉਹ ਉਹਦੇ ਘਰੇ ਜਿਹਦੀ ਗੱਡੀ ਆ ਉਹਦੇ ਘਰੇ ਹੀ ਰਹਿਣ ਦੇਣ। ਗੱਡੀ ਚਲਾ ਗੱਡੀ ਤੇ ਚਲਾਉਣ ਤੋਂ ਰੋਕਣੀ ਨਾ ਪੰਜ ਜਮਾਤ ਨਹੀਂ ਹੈਗਾ ਤੇ ਫਿਰ ਇਹਦਾ ਹਾਲੇ ਵੀ ਹੈਗਾ। ਬਾਕੀ ਕਾਲਜ ਦੇ ਵਿੱਚ ਬੜੀ ਵੱਡੀ ਗਰਾਊਂਡ ਆ, ਆਈਟੀਆਈ ਏਡੀ ਵੱਡੀ ਗਰਾਊਂਡ ਆ, ਉੱਥੇ ਖੜੇ ਕਰ ਦੇਣ। ਕੁਛ ਨਾ ਕੁਛ ਤੇ ਹੋਵੇ ਨਾ, ਕਿਤੇ ਇੱਕ ਅੱਧੀ ਹੋਵੇ। ਵੇਖੋ ਟੇਢੀਆਂ ਮੇਢੀਆਂ ਕਰਕੇ ਤੇ ਲਾਈ ਜਾਂਦੇ ਨੇ, ਰੋਜ਼ ਦੀਆਂ ਪੰਜ ਚਾਰ ਹੋਰ ਫੜੀਆਂ ਜਾਂਦੀਆਂ। ਉਹ ਤੋਂ, ਅ, ਅ, ਗੰਨੇ ਵਾਲੀ ਹੋਣੀ ਤੋਂ ਟਰਾਲੀ ਲੰਘਦੀ ਆ ਤੇ ਉਹ ਘੱਟ ਤੋਂ ਘੱਟ ਨੂੰ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਤੋਂ ਗੰਨੇ ਵਾਲੀ ਟਰਾਲੀ ਕੱਲੀ ਨੂੰ ਲੰਘਦੇ ਆ ਤੇ ਟ੍ਰੈਫਿਕ ਜਿਹੜੀ ਰੁਕ ਜਾਂਦੀ ਉਹ ਕਿੰਨਾ ਅੱਧਾ ਅੱਧਾ ਪੌਣਾ ਪੌਣਾ ਘੰਟਾ ਸਕੂਲ ਟਾਈਮ ਤੇ। ਇਸ ਕਰਕੇ ਅਸੀਂ ਤੇ ਰਿਕੁਐਸਟ ਕੀਤੀ ਉਹਨਾਂ ਨੂੰ, ਅਦਰਵਾਈਜ਼ ਉਹ ਤਿੰਨ ਦਿਨ ਤੇ ਤੱਕ ਕਰ ਲੈਂਦੇ ਤੇ ਠੀਕ ਹੈ, ਨਹੀਂ ਤੇ ਫਿਰ ਅਸੀਂ ਆਪਣੀ ਅ, ਸੰਸਥਾ ਦੀ ਮੀਟਿੰਗ ਕਰਕੇ ਅਗਲਾ ਸਟੈਪ ਜਿਹੜਾ ਕੋਈ ਹੋਊਗਾ ਫਿਰ ਉਹ ਚੁੱਕਾਂਗੇ।
ਮੇਰੇ ਨੌਲੇਜ ਹੈਗੀ ਹੈ ਇਹ ਗੱਲ। ਮੈਂ ਇਹਨਾਂ ਨੂੰ ਇੰਸ਼ੋਰੈਂਸ ਦਿੱਤੀ ਹੈ ਕਿ ਤਿੰਨ ਦਿਨ ਦੇ ਵਿੱਚ ਵਿੱਚ ਇਹ ਸਾਰੀਆਂ ਗੱਡੀਆਂ ਜਿਹੜੀਆਂ ਹਟ ਜਾਣੀਆਂ। ਐਕਚੁਅਲੀ ਇਹ ਮੁਕੱਦਮੇ ਦੇ ਵਿੱਚ ਹੈਗੀਆਂ, ਹੋਰ ਜਗ੍ਹਾ ਨਾ ਹੋਣ ਦੇ ਕਰਕੇ ਉੱਥੇ ਖੜ੍ਹੀਆਂ ਆ, ਅਤੇ ਮੈਂ ਬੁਲਾਏ ਅੱਜ ਬੰਦੇ ਸਾਰੇ ਅਤੇ ਉਹ ਦੇਖਦੇ ਆ ਉਹਨਾਂ ਦਾ ਹੱਲ। ਨਹੀਂ, ਹਾਦਸੇ ਦਾ ਕਾਰਨ ਤਾਂ ਨਹੀਂ ਹੋ ਸਕਦਾ ਇੱਦਾਂ। ਐਕਚੁਅਲੀ ਕੀ ਆ, ਜਗ੍ਹਾ ਧੁੰਦ ਧੁੰਦ ਪੈਂਦੀ ਹੋਵੇ ਫਿਰ ਤਾਂ ਗੱਲ ਹੈਗੀ ਆ, ਹੁਣ ਤਾਂ ਮੌਸਮ ਸਾਫ਼ ਆ।
ਪਰ ਰਾਤ ਵੇਲੇ ਕੀ ਰਾਤ ਵੇਲੇ
ਪਰ ਰਾਤ ਨੂੰ
ਹੂੰ
ਕਹਿੰਦੇ।
ਬਿਲਕੁਲ ਜੇ ਗੱਲ ਕਰੀਏ, ਨੀਅਰ ਸਕੂਲ ਵੀ ਆ, ਸਕੂਲਾਂ ਦੀਆਂ ਵੈਨਾਂ ਵੀ ਕੋਲ ਹੁੰਦੀਆਂ ਨੇ, ਉਸ ਕਾਫੀ ਰਸ਼ ਹੋ ਜਾਂਦਾ ਬਸ ਦੁਪਹਿਰ ਸਵੇਰ ਦੇ ਟਾਈਮ ਵੀ ਤੇ ਦੁਪਹਿਰ ਦੇ ਟਾਈਮ ਵੀ।
ਹੂੰ ਹੂੰ ਚਲੋ ਮੈਂ ਇਹਨਾਂ ਨੂੰ ਇੰਸ਼ੋਰੈਂਸ ਦੇ ਹੀ ਦਿੱਤੀ ਕਿ ਤਿੰਨ ਦਿਨ ਦੇ ਵਿੱਚ ਵਿੱਚ ਇਹਦਾ ਹੱਲ ਹੀ ਕੱਢ ਦੇਣਾ ਮੈਂ ਨਾ, ਸਾਰੀਆਂ ਗੱਡੀਆਂ ਦਾ ਉੱਥੋਂ ਹਟਾ ਦੇਣੀਆਂ ਉੱਥੋਂ।